ਕੱਲ੍ਹ ਤੱਕ ਤੁਸੀਂ ਕਿਹਾ ਸੀਗਾ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆ, ਆਪਾਂ ਵਿਆਹ ਤਾਂ ਰੱਖਤਾ ਪਰ ਘਰ 'ਚ ਖੁਸ਼ੀਆਂ ਨਹੀਂ ਆ।
ਮੈਨੂੰ ਬਹੁਤ ਖੁਸ਼ੀ ਹੋਈ ਕਿ ਮੇਰਾ ਵੀਰ ਭਰਾ ਹੈਲਪ ਕੀਤੀ ਹੈ ਨਾ ਕੇ ਮੇਰੀ। ਹਾਂਜੀ, ਤੇ ਉਹਨਾਂ ਤੋਂ ਤਰੱਕੀਆਂ ਬਖਸ਼ਣ ਕਿ ਜਿਹਨਾਂ ਨੇ ਹੈਲਪ ਕੀਤੀ ਹੈ ਤੇ ਅਲਮਾਰੀ ਜਾਂ ਨਾ ਪੇਟੀ ਦੀ, ਉਹਨਾਂ ਦੀ ਧੀ ਨੂੰ ਤਰੱਕੀਆਂ ਬਖਸ਼ਣ। ਕਿ ਮੇਰੇ ਵਿਆਹ ਤੋਂ ਬਾਅਦ ਮੇਰੇ ਪਾਪਾ ਦਾ ਇਲਾਜ ਹੋ ਜਾਵੇ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੇਰੇ ਪਾਪਾ ਠੀਕ ਹੋਏ, ਫਿਰ ਮੇਰੇ ਭਰਾ ਦਾ ਆਪੇ ਵਿਆਹ ਕਰਨ, ਕਿਸੇ ਨੂੰ ਵੀਡੀਓ ਨਾ ਪਾਉਣੀ ਪਵੇ, ਫਿਰ ਮੇਰੀ ਭੈਣ ਦਾ ਵੀ ਆਪੇ ਵਿਆਹ ਕਰਨ ਫਿਰ ਉਹ।
ਤੁਹਾਡੇ ਚੈਨਲ ਦਾ ਧੰਨਵਾਦ ਜਿਹੜੇ ਇਹੋ ਜਿਹੀਆਂ ਵੀਡੀਓ ਸਾਡੇ ਤੱਕ ਪਹੁੰਚਾਉਂਦੇ ਆ। ਅਸੀਂ ਦੇਖਦੇ ਦੇਖਦੇ ਮਗਰ ਮਗਰ ਆਏ ਨੇ, ਪਰ ਬਹੁਤ ਖੁਸ਼ੀ ਹੁੰਦੀ ਆ ਇਹੋ ਜਿਹੀਆਂ ਖਬਰਾਂ ਜਿਹੜੀਆਂ ਵਾ, ਜਿੱਦਾਂ ਸਕਰੋਲ ਤੇ ਮੈਨੂੰ ਪਤਾ ਲੱਗਾ ਵੀ ਤੁਸੀਂ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ, ਸਾਡੇ ਨਾਲੋਂ ਜ਼ਿਆਦਾ ਮਦਦ ਤੁਸੀਂ ਕਰਦੇ ਹੋ। ਖੁਸ਼ੀਆਂ ਮੁੱਲ ਨਹੀਂ ਮਿਲਦੀਆਂ ਭਾਜੀ, ਔਰ ਬਹੁਤ ਘੱਟ ਐਸੇ ਲੋਕ ਹੁੰਦੇ ਆ ਜਿਹੜੇ ਕਿਸੇ ਨੂੰ ਖੁਸ਼ੀਆਂ ਦੇ ਸਕਣ। ਫਿਰ ਇੱਕ ਕਾਰਡ ਬਣਿਆ ਇਹਨਾਂ ਦੇ ਪਿਤਾ ਦਾ, ਉਹਦੇ 'ਚ ਇਲਾਜ ਜਿਹੜਾ ਸਰਕਾਰ ਵੱਲੋਂ ਹੋਣਾ ਸੀਗਾ 5 ਲੱਖ ਦਾ, ਉਹ ਕੀਤਾ ਹੀ ਨਹੀਂ ਉਹਨਾਂ ਨੇ। ਉਹ ਵੀ ਅਸੀਂ ਗੱਲ ਕਰਾਂਗੇ, ਉਹਨਾਂ ਕੋਲ ਪੈਸੇ ਮੰਗਦੇ ਆ। ਔਰ ਬਹੁਤ ਮਾੜੀ ਗੱਲ ਆ ਜਿੱਥੇ ਅੱਜ ਸਰਕਾਰ ਕਹਿੰਦੀ ਅਸੀਂ ਪਲਾਟ ਕੱਟ ਕੇ ਦੇ ਦਿੱਤੇ ਆ, ਕਲੋਨੀਆਂ ਕੱਟਤੀਆਂ, ਉਹ ਗਰੀਬਾਂ ਨੂੰ ਮਿਲ ਨਹੀਂ ਡਿਆ, ਕਿਰਾਏ 'ਤੇ ਰਹਿਣ ਡਿਆ ਪਰਿਵਾਰ। ਕਿ ਭਰਾਓ, ਤੁਹਾਡੇ ਰਿਸ਼ਤੇਦਾਰ ਵੀਰ ਭਰਾ ਜਿਹੜੇ ਹੈਗੇ, ਤੁਸੀਂ ਆਪ ਉੱਥੇ ਆਇਓ ਤੇ ਜਿਹੜੇ ਕੋਈ ਪਰਿਵਾਰ ਦੇ ਮੈਂਬਰ ਉਹਨਾਂ ਨੂੰ ਭੇਜਿਓ। ਆਪਾਂ ਗੁਰੂ ਘਰਾਂ 'ਚ ਸੋਨਾ ਲਵਾਉਂਦੇ ਹਾਂ, ਮਾਰਬਲ ਲਵਾਉਂਦੇ ਹਾਂ, ਹੋਰ ਕਈ ਚੜ੍ਹਾਵੇ ਚੜ੍ਹਾਉਂਦੇ ਹਾਂ, ਤੇ ਉਹ SGPC ਤੇ ਰੱਜੀ ਪੁੱਜੀ ਉਹਨਾਂ ਨੂੰ ਰਜਾਉਣ ਦਾ ਫਾਇਦਾ ਕਿਉਂਕਿ ਗਰੀਬ ਦੀ ਮਦਦ ਤੇ ਕਰਦੇ ਨਹੀਂ। ਤੇ ਆਪਾਂ ਆਪ ਹੀ ਇਹ ਦਸਵੰਧ ਪਾਇਆ ਕਰੀਏ ਤੇ ਪਰਿਵਾਰ ਦੀ ਮਦਦ ਆਪਾਂ ਆਪ ਕਰੀਏ ਤੇ ਆਪਣੇ ਰਿਸ਼ਤੇਦਾਰ ਵੀਰ ਭਰਾ ਜਿਹੜੇ ਵੀ ਤੁਹਾਡੇ ਹੈਗੇ ਉਹਨਾਂ ਨੂੰ ਭੇਜੋ ਤੇ ਇਹਨਾਂ ਦੀ ਮਦਦ ਕਰੀਏ।
ਵੀਰਾਂ ਭਰਾਵਾਂ ਵੱਲ ਵੇਖ ਕੇ ਵੀਰ ਜੀ ਬਹੁਤ ਜ਼ਿਆਦਾ ਮਨ ਖੁਸ਼ ਹੈ। ਬਾਬਾ ਦੀਪ ਸਿੰਘ ਇਸ ਤਰ੍ਹਾਂ ਹੀ ਇਹਨਾਂ ਨੂੰ ਬਾਬਾ ਦੀਪ ਸਿੰਘ ਤਰੱਕੀਆਂ ਦਿੰਦਾ ਰਹੇ, ਬਖਸ਼ਦਾ ਰਹੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ ਵੀਰ।
ਮੈਂ ਅਪੀਲ ਕਰਦੀ ਹਾਂ ਵੀ ਬੇਟੀ ਮੇਰੀ ਬੂਹੋਂ ਉੱਠ ਜੇ, ਫਿਰ ਮੇਰੇ ਹਸਬੈਂਡ ਦਾ ਇਲਾਜ ਹੋ ਜੇ ਤੇ ਉਹ ਗਾੜੀ ਆਪਦੇ ਪੁੱਤ ਦਾ, ਛੋਟੀ ਧੀ ਦਾ ਸੋਚ ਸਕੇ ਵੀ ਗਾੜੀ ਉਹਨਾਂ ਦਾ ਕੀ ਕਰਨਾ ਮੈਂ।
ਦੋਸਤੋ, ਜਿੱਥੇ ਦੇਸ਼ ਭਰ ਦੇ ਵਿੱਚ ਵਿਆਹਾਂ ਦੇ ਕਾਰਡ ਦੇ ਥਾਂ ਤੇ ਸੋਨੇ ਚਾਂਦੀ ਦੇ ਡੱਬੇ ਪਹੁੰਚਦੇ ਨੇ, ਉੱਥੇ ਹੀ ਇੱਕ ਪਰਿਵਾਰ ਅਜਿਹਾ ਹੈ ਜਿਨ੍ਹਾਂ ਕੋਲ ਚੁੰਨੀ ਚੜਾਵਾ ਕਰਨ ਦੇ ਪੈਸੇ ਨਹੀਂ ਸਨ। ਬੀਤੇ ਦਿਨੀ ਉਹਨਾਂ ਦੀ ਖਬਰ ਕੀਤੀ ਗਈ। Scroll Punjab ਦੀ ਟੀਮ ਜਦੋਂ ਪਹੁੰਚੀ, ਉਸ ਤੋਂ ਬਾਅਦ ਅੱਜ ਇਹ ਸਮਾਜ ਸੇਵਕ ਅਤੇ ਹੋਰ ਵੀਰ ਪਹੁੰਚੇ ਨੇ, ਉਹਨਾਂ ਵੱਲੋਂ ਇਹ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਗਿਆ। ਇਹ ਅਲਮਾਰੀ ਦੇਖਦੇ ਪਏ ਹੋ, ਉਹ ਇੱਕ ਵੀਰ ਪਹੁੰਚਿਆ ਸੀ ਜਿਨ੍ਹਾਂ ਵੱਲੋਂ ਇਹ ਅਲਮਾਰੀ ਅਤੇ ਇਹ ਪੇਟੀ, ਇਹ ਟਰੰਕ ਜਿਹੜਾ ਆ ਇਹ ਦਿੱਤਾ ਗਿਆ ਆ। ਇਹ ਪੰਜਾਬੀ ਭਰਾਵਾਂ ਦਾ ਸਾਥ ਹੈ ਜੋ ਅਪੀਲ ਕੀਤੀ ਗਈ ਸੀਗੀ। ਇਹ ਭੈਣ ਦਾ ਵਿਆਹ ਰੱਖਿਆ ਸੀਗਾ, ਸੋਮ ਮੰਗਲਵਾਰ ਇਹ ਭੈਣ ਦਾ ਵਿਆਹ ਆ ਗਗਨਦੀਪ ਦਾ, ਜਿਨ੍ਹਾਂ ਵੱਲੋਂ ਪੰਜਾਬੀਆਂ ਨੂੰ ਅਪੀਲ ਕੀਤੀ ਗਈ ਸੀਗੀ ਕਿ ਸਾਡੇ ਨਾਲ ਖੜੋ, ਅਜਿਹੇ ਹਾਲਾਤ ਨੇ। ਪਰ ਅੱਜ ਪਰਿਵਾਰ ਦੇ ਚਿਹਰੇ ਤੇ ਜ਼ਰੂਰ ਖੁਸ਼ੀ ਦਾ ਮਾਹੌਲ ਸਿਰਜਿਆ ਹੋਇਆ, ਕਿਉਂਕਿ ਹਰ ਇੱਕ ਸਮਾਜ ਸੇਵਕ ਵੀਰ, ਨਿਹੰਗ ਸਿੰਘ ਵੀਰ ਪਹੁੰਚੇ ਨੇ, ਸ਼ਮੂਲੀਅਤ ਕੀਤੀ ਹੈਗੀ ਆ। ਅੱਜ ਪਰਿਵਾਰ ਦੇ ਵਿੱਚ ਜ਼ਰੂਰ ਖੁਸ਼ੀ ਦਾ ਮਾਹੌਲ ਹੈ। ਗੱਲਬਾਤ ਕਰਦੇ ਹਾਂ। ਮਾਤਾ ਜੀ, ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਵਿਆਹ ਰੱਖਿਆ ਧੀ ਦਾ। ਬਹੁਤ ਬਹੁਤ ਆਪਾਂ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਦੇ ਚਰਨਾਂ 'ਚ ਕਿ ਸਭ ਕੁਝ ਵਧੀਆ ਹੋਵੇ।
ਹਾਂਜੀ ਜੀ, ਬਹੁਤ ਵਧੀਆ ਹੋਵੇ। ਮੈਂ ਤਾਂ ਨਹੀਂ ਮਹਾਰਾਜ ਚਲੋ ਬਹੁਤ ਬਹੁਤ ਤਰੱਕੀਆਂ ਬਖਸ਼ੇ ਜਿਨ੍ਹਾਂ ਵੀਰ ਭਰਾ ਨੇ ਮਦਦ ਕਰਨੀ ਆ, ਜਿਨ੍ਹਾਂ ਧੀ ਨੂੰ ਬੂਹਾ ਉਠਾਉਣਾ ਵਾ, ਉਹਨਾਂ ਦੇ ਸਹਾਰੇ ਨਾਲ ਮੈਂ ਜਿੰਦੀ ਫਿਰਦੀ ਹਾਂ, ਉਹਨਾਂ ਦੇ ਸਹਾਰੇ ਨਾਲ ਮੈਂ ਤੁਰੀ ਫਿਰਦੀ ਹਾਂ ਵੀਰ ਜੀ। ਚਲੋ।
ਅੱਜ ਪਹੁੰਚੇ ਨੇ ਸਮਾਜ ਸੇਵਕ ਵੀਰ ਪਹੁੰਚੇ ਨੇ, ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚੀਆਂ ਨੇ।
ਕੱਲ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਪੰਜਾਬੀਆਂ ਦੇ ਸਾਥ ਦੀ ਲੋੜ ਹੈ, ਅੱਜ ਸਾਰੇ ਵੀਰ ਪਹੁੰਚੇ ਤੁਹਾਡੇ ਕੋਲ, ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਵੀ ਹੈ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਵੀਰ ਜੀ, ਬਹੁਤ ਬਹੁਤ ਤਰੱਕੀਆਂ ਬਖਸ਼ੇ ਬੱਚਿਆਂ ਦੇ, ਜਿੰਨਾ ਹੈਲਪ ਕੀਤੀ ਹੋਈ ਮੇਰੀ। ਚਲੋ ਗਾੜੀ ਵੀ ਉਹਨਾਂ ਨੂੰ ਮਹਾਰਾਜ ਬਹੁਤ ਬਹੁਤ ਤਰੱਕੀਆਂ ਬਖਸ਼ੇ ਤੇ ਚਲੋ ਗਾੜੀ ਵੀ ਜੇ ਕੋਈ ਗਰੀਬ ਦੀ ਹੈਲਪ ਕਰ ਸਕਦਾ ਤੇ ਜ਼ਰੂਰ ਕਰਨ। ਚਲੋ ਮੈਂ
ਤੁਹਾਡੇ ਹਮਸਫਰ ਪਿਛਲੇ 8 ਸਾਲਾਂ ਤੋਂ ਬੈੱਡ 'ਤੇ ਨੇ, ਕਮਰ ਦੇ ਵਿੱਚ ਉਹਨਾਂ ਦੇ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਆ। ਸੋ ਉਸ ਦੇ ਉਹਨਾਂ ਦੇ ਇਲਾਜ ਲਈ ਜੇਕਰ ਕੋਈ ਪੰਜਾਬੀ ਭਰਾਵਾਂ ਨੂੰ ਅਪੀਲ ਕਰਨੀ ਹੋਵੇ ਤੁਸੀਂ?
ਹਾਂਜੀ ਜੀ, ਮੈਂ ਅਪੀਲ ਕਰਦੀ ਹਾਂ ਵੀ ਬੇਟੀ ਮੇਰੀ ਬੂਹੋਂ ਉੱਠ ਜੇ, ਫਿਰ ਮੇਰੇ ਹਸਬੈਂਡ ਦਾ ਇਲਾਜ ਹੋ ਜੇ, ਤਾਂ ਗਾੜੀ ਆਪਦੇ ਪੁੱਤ ਦਾ, ਛੋਟੀ ਧੀ ਦਾ ਸੋਚ ਸਕੇ ਵੀ ਗਾੜੀ ਉਹਨਾਂ ਦਾ ਕੀ ਕਰਨਾ ਮੈਂ। ਚਲੋ ਮੈਂ ਤਾਂ ਕੀਤੀ, ਭੈਣ ਭਰਾ ਨੂੰ ਤੰਗੀ ਦਿੱਤੀ ਹੋਈ ਆ ਵੀ ਬੇਟੀ ਬੂਹੋਂ ਉਠਾਓ। ਉਹਨਾਂ ਦੀ ਗਾੜੀ ਮਿੰਨਤ ਕੀਤੀ, ਉਹਨਾਂ ਆਸ ਮੁਰਾਦ ਮੇਰੀ ਪੂਰੀ ਕੀਤੀ ਆ ਵੀਰ ਜੀ। ਚਲੋ ਗਾੜੀ ਆਪਣਾ ਬੇਟਾ, ਆਪਣੀ ਬੇਟੀ ਦੂਜੀ, ਪਿਓ ਇਲਾਜ ਹੋ ਜੇ, ਮੰਜੇ ਤੋਂ ਉੱਠ ਜਾਵੇ ਤੇ ਗਾੜੀ ਆਪਦੀ ਮਿਹਨਤ ਕਰ ਸਕੀਏ। ਹਾਂਜੀ।
ਅੱਛਾ ਗਗਨ, ਕੱਲ ਤੱਕ ਤੁਸੀਂ ਕਿਹਾ ਸੀਗਾ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆ, ਆਪਾਂ ਵਿਆਹ ਤਾਂ ਰੱਖਤਾ ਪਰ ਘਰ 'ਚ ਖੁਸ਼ੀਆਂ ਨਹੀਂ ਹੈ। ਅੱਜ ਕੀ ਮਾਹੌਲ ਹੈ? ਅੱਜ ਸਾਰੇ ਵੀਰ ਤੁਹਾਡੇ ਭਰਾ ਬਣ ਕੇ ਆਏ ਜਾਂ ਤੁਸੀਂ ਕੱਲ ਕਿਹਾ ਸੀਗਾ ਕਿ ਕੋਈ ਭਰਾ ਬਣ ਕੇ ਆਵੇ ਜਾਂ ਕੋਈ ਚਾਚਾ ਬਣ ਕੇ ਆਵੇ, ਅੱਜ ਸਾਰੇ ਵੀਰ ਬਣ ਕੇ ਆਏ, ਤੁਹਾਡੇ ਇੱਥੇ ਸੇਵਾ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਖੁਸ਼ੀ ਹੋਈ ਕਿ ਮੇਰਾ ਵੀਰ ਭਰਾ ਹੈਲਪ ਕੀਤੀ ਹੈ ਨਾ ਆ ਕੇ ਮੇਰੀ। ਹਾਂਜੀ, ਤੇ ਉਹਨਾਂ ਦੇ ਤਰੱਕੀਆਂ ਬਖਸ਼ਣ ਤੇ ਜਿਹਨਾਂ ਨੇ ਹੈਲਪ ਕੀਤੀ ਹੈ ਤੇ ਅਲਮਾਰੀ ਜਾਂ ਨਾ ਪੇਟੀ ਦੀ, ਉਹਨਾਂ ਦੀ ਧੀ ਨੂੰ ਤਰੱਕੀਆਂ ਬਖਸ਼ਣ।
ਹੋਰ ਵੀ ਤੁਹਾਨੂੰ ਮਠਾਈ ਵਗੈਰਾ ਪਹੁੰਚੀ ਆ, ਸੂਟ ਦਿੱਤੇ ਨੇ, ਸਮਾਜ ਸੇਵਕ ਸੋਨੂ ਜੰਡਿਆਲਾ ਪਹੁੰਚੇ ਨੇ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ।
ਹਾਂਜੀ। ਹਾਂਜੀ।
ਸੋ ਹੋਰ ਜੇਕਰ ਕਿਸੇ ਚੀਜ਼ ਦੀ ਲੋੜ ਹੋਵੇ, ਤੁਸੀਂ ਪੰਜਾਬੀ ਭਰਾਵਾਂ ਨੂੰ ਕਹਿਣਾ ਚਾਹੁੰਦੇ ਹੋਵੋ ਤੇ ਉਹ ਵੀ ਤੁਹਾਡੇ ਲਈ ਕਰਨਗੇ।
ਹਾਂਜੀ, ਕਰਨਗੇ ਜੀ। ਮੈਨੂੰ ਵਾਸ਼ਿੰਗ ਮਸ਼ੀਨ ਦਾ ਦਾਮ ਹੋ ਗਿਆ ਤੇ ਹੋਰ ਮੈਨੂੰ ਬਸ ਫਰਿੱਜ ਚਾਹੀਦੀ ਹੈ, ਹੋਰ ਕੁਛ ਨਹੀਂ, ਤੇ ਬੈੱਡ ਚਾਹੀਦਾ ਬਸ, ਹੋਰ ਕੁਛ ਨਹੀਂ।
ਕਰਨਗੇ ਵੀ, ਜੇਕਰ ਇੰਨਾ ਪੰਜਾਬੀਆਂ ਨੇ ਕੀਤਾ, ਭਰਾਵਾਂ ਨੇ ਕੀਤਾ, ਤਾਂ ਬਾਕੀ ਵੀ ਜ਼ਰੂਰ ਕਰਨਗੇ।
ਹਾਂਜੀ।
ਅੱਛਾ, ਹੁਣ ਤੁਹਾਡੇ ਫਾਦਰ ਦਾ ਇਲਾਜ ਹੋਣਾ ਬਾਕੀ ਹੈ, ਉਹਦੇ ਲਈ ਕਹਿੰਦੇ ਕਿ ਖਰਚਾ ਕਾਫੀ 7 ਤੋਂ 8 ਲੱਖ ਖਰਚਾ ਤੁਸੀਂ ਦੱਸਿਆ ਸੀ ਕਿ ਲੱਗ ਜਾਣਾ ਹੈ।
ਹਾਂਜੀ। ਹਾਂਜੀ।
ਸੋ ਉਹਦੇ ਲਈ ਭਰਾਵਾਂ ਨੂੰ ਕੋਈ ਅਪੀਲ ਕਰਨੀ ਹੋਵੇ?
ਅਪੀਲ ਤਾਂ ਕਰਦੀ ਹਾਂ ਕਿ ਵੀਰ ਜੀ, ਮੇਰੇ ਵਿਆਹ ਤੋਂ ਬਾਅਦ ਮੇਰੇ ਪਾਪਾ ਦਾ ਇਲਾਜ ਹੋ ਜਾਵੇ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮੇਰੇ ਪਾਪਾ ਠੀਕ ਹੋਏ, ਫਿਰ ਮੇਰੇ ਭਰਾ ਦਾ ਆਪੇ ਵਿਆਹ ਕਰਨ, ਕਿਸੇ ਨੂੰ ਵੀਡੀਓ ਨਾ ਪਾਉਣੀ ਪਵੇ, ਫਿਰ ਮੇਰੀ ਭੈਣ ਦਾ ਵੀ ਆਪੇ ਵਿਆਹ ਕਰਨ ਫਿਰ ਉਹ। ਹਾਂਜੀ, ਇਹੋ ਹੈਲਪ ਰਿਕੁਐਸਟ ਕਰਦੀ ਸਾਰਿਆਂ ਅੱਗੇ ਮੈਂ। ਹਾਂਜੀ, ਬਸ।
ਬਿਲਕੁਲ, ਇਹ ਪਰਿਵਾਰ ਦੇ ਜੋ ਹਾਲਾਤ ਸੀਗੇ, ਅੱਜ ਇੱਥੇ ਸਮਾਜ ਸੇਵਕ ਪਹੁੰਚੇ ਨੇ ਸੋਨੂੰ ਜੰਡਿਆਲਾ, ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਪਹੁੰਚੇ ਹੋ ਤੁਸੀਂ, ਵੀਡੀਓ ਦੇਖੀ, ਹਾਲਾਤ ਜੋ ਪਰਿਵਾਰ ਦੇ ਸੀਗੇ, ਕਹਿਣਾ ਹੈ ਕਿ ਘਰ ਦੇ ਵਿੱਚ ਸਾਡੇ ਕੋਲ ਚੁੰਨੀ ਚੜਾਵਾ ਕਰਨ ਤੱਕ ਦੇ ਪੈਸੇ ਨਹੀਂ ਸੀਗੇ। ਅੱਜ ਤੁਸੀਂ ਪਹੁੰਚੇ ਹੋ, ਪਰਿਵਾਰ ਨੂੰ ਸੂਟ ਦਿੱਤੇ ਨੇ, ਮਠਾਈਆਂ ਦਿੱਤੀਆਂ ਨੇ, ਸਭ ਤੋਂ ਵੱਡੀ ਗੱਲ ਮੂੰਹ ਮਿੱਠਾ ਕਰਨਾ ਹੁੰਦਾ, ਤੇ ਅੱਜ ਧੀ ਦੇ ਚਿਹਰੇ ਤੇ ਖੁਸ਼ੀ ਵੀ ਹੈ। ਸੋ ਕਿੱਦਾਂ ਮਨ ਨੂੰ ਕੀ ਮਹਿਸੂਸ ਕਰਦੇ ਹੋ?
ਤੁਹਾਡੇ ਚੈਨਲ ਦਾ ਧੰਨਵਾਦ ਜਿਹੜੇ ਇਹੋ ਜਿਹੀਆਂ ਵੀਡੀਓ ਸਾਡੇ ਤੱਕ ਪਹੁੰਚਾਉਂਦੇ ਆ।
ਅਸੀਂ ਦੇਖਦੇ ਦੇਖਦੇ ਮਗਰ ਮਗਰ ਆਏ ਨੇ, ਪਰ ਬਹੁਤ ਖੁਸ਼ੀ ਹੁੰਦੀ ਆ ਇਹੋ ਜਿਹੀਆਂ ਖਬਰਾਂ ਜਿਹੜੀਆਂ ਵਾ, ਜਿੱਦਾਂ ਸਕਰੋਲ ਤੇ ਮੈਨੂੰ ਪਤਾ ਲੱਗਾ ਵੀ ਤੁਸੀਂ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ, ਸਾਡੇ ਨਾਲੋਂ ਜ਼ਿਆਦਾ ਮਦਦ ਤੁਸੀਂ ਕਰਦੇ ਹੋ, ਕਿਉਂਕਿ ਜਦੋਂ ਤੁਸੀਂ ਇੱਥੇ ਆਏ ਅੱਜ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਲੈਣ ਦੀ, ਖੁਸ਼ੀਆਂ ਮੁੱਲ ਨਹੀਂ ਮਿਲਦੀਆਂ ਭਾਜੀ, ਔਰ ਬਹੁਤ ਘੱਟ ਐਸੇ ਲੋਕ ਹੁੰਦੇ ਆ ਜਿਹੜੇ ਕਿਸੇ ਨੂੰ ਖੁਸ਼ੀਆਂ ਦੇ ਸਕਣ। ਤੇ ਤੁਹਾਡੇ ਚੈਨਲ ਤੇ ਜਦੋਂ ਵੀਡੀਓ ਸਾਡੇ ਤੱਕ ਪਹੁੰਚੀ ਤੇ ਅਸੀਂ ਆ ਗਏ, ਔਰ ਬਹੁਤ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਪਰਿਵਾਰ ਤੇ, ਜਿਹੜੇ ਉਹਨਾਂ ਜ਼ਰੂਰਤ ਦਾ ਸਮਾਨ ਸੀ ਉਹਨਾਂ ਨੂੰ ਦੇ ਦਿੱਤਾ, ਔਰ ਕੁਛ ਦਾਨੀ ਵੀਰ ਜਿਹੜੇ ਇਹਨਾਂ ਕੋਲ ਆ ਰਹੇ ਆ, ਕੁਛ ਭੇਜਤੇ ਆ। ਫਿਰ ਇੱਕ ਕਾਰਡ ਬਣਿਆ ਇਹਨਾਂ ਦੇ ਪਿਤਾ ਦਾ, ਉਹਦੇ 'ਚ ਇਲਾਜ ਜਿਹੜਾ ਸਰਕਾਰ ਵੱਲੋਂ ਹੋਣਾ ਸੀਗਾ 5 ਲੱਖ ਦਾ, ਉਹ ਕੀਤਾ ਹੀ ਨਹੀਂ ਉਹਨਾਂ ਨੇ। ਉਹ ਵੀ ਅਸੀਂ ਗੱਲ ਕਰਾਂਗੇ, ਉਹਨਾਂ ਕੋਲ ਪੈਸੇ ਮੰਗਦੇ ਆ। ਪਰ ਬਹੁਤ ਮਾੜੀ ਗੱਲ ਆ, ਜਿੱਥੇ ਅੱਜ ਸਰਕਾਰ ਕਹਿੰਦੀ ਅਸੀਂ ਪਲਾਟ ਕੱਟ ਕੇ ਦੇ ਦਿੱਤੇ ਆ, ਕਲੋਨੀਆਂ ਕੱਟਤੀਆਂ, ਉਹ ਗਰੀਬਾਂ ਨੂੰ ਮਿਲ ਨਹੀਂ ਡਿਆ, ਕਿਰਾਏ 'ਤੇ ਰਹਿਣ ਡਿਆ ਪਰਿਵਾਰ, ਤੇ ਕਿਰਾਇਆ ਵਿਚਾਰਾ ਕਮਾਊਗਾ ਤੇ ਦਊਗਾ, ਉਹਦੇ ਕੋਲ ਤਾਂ ਤੁਰਿਆ ਨਹੀਂ ਜਾਂਦਾ, 8 ਸਾਲ ਤੋਂ ਮੰਜੇ 'ਤੇ ਆ। ਆਟਾ ਦਾਲ ਸਕੀਮ ਜਿਹੜੀ ਉਹ ਵੀ ਨਹੀਂ ਕੋਈ ਮਿਲਦਾ ਕਣਕ, ਤੇ ਸਰਕਾਰ ਦੇ ਜਿਹੜੇ ਦਾਅਵੇ ਆ ਉਹ ਸਿਰਫ ਉੱਥੋਂ ਤੱਕ ਰਹਿ ਜਾਂਦੇ। ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਜਿੰਨੇ ਜੋਗੇ ਵੀ ਹੈਗੇ ਆ ਨਾ ਖਲੋਇਆ ਕਰੀਏ। ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਇਹਨਾਂ ਨੂੰ ਜ਼ਰੂਰਤ ਸੀ ਉਹ ਸਾਰੀਆਂ ਇਹਨਾਂ ਨੂੰ ਮਿਲ ਗਈਆਂ, ਤੇ ਕੁਛ ਜਿਹੜਾ ਮਹਾਰਾਜ ਕਿਰਪਾ ਕਰੇ ਕੁਛ ਦਾਨੀ ਵੀਰ ਜਿਹੜੇ ਮਦਦ ਕਰਨਗੇ, ਉਹ ਫਿਰ ਇਹਨਾਂ ਦੇ ਪਿਤਾ ਦਾ ਇਲਾਜ ਵੀ ਹੋ ਜਾਊਗਾ। ਤੇ ਬਹੁਤ ਖੁਸ਼ੀ ਹੁੰਦੀ ਆ ਕਿ ਮੀਡੀਆ ਇੱਕ ਸਰਕਾਰ ਦਾ ਕੰਮ ਜਿਹੜਾ ਉਹ ਮੀਡੀਆ ਕਰ ਰਿਹਾ ਅੱਜ, ਕਿਉਂਕਿ ਜਦੋਂ ਮੀਡੀਆ ਜਾਂਦਾ ਕਿਤੇ ਤੇ ਸਰਕਾਰ ਨਹੀਂ ਜਿੱਥੇ ਪਹੁੰਚਦੀ ਉੱਥੇ ਮੀਡੀਆ ਪਹੁੰਚ ਜਾਂਦਾ, ਤੇ ਜਿੱਥੇ ਮੀਡੀਆ ਪਹੁੰਚ ਜਾਂਦਾ ਫਿਰ ਉੱਥੇ ਰੱਬ ਦੇ ਪਿਆਰੇ, ਗੁਰੂ ਦੇ ਪਿਆਰੇ ਜਿਹੜੇ ਉਹ ਪਹੁੰਚ ਜਾਂਦੇ ਆ। ਉਹ ਆਪ ਹੀ ਸੱਚੇ ਪਾਤਸ਼ਾਹ ਕਾਰਜ ਕਰਾਉਂਦੇ, ਸਤਿਗੁਰੂ ਆਪ ਹੀ ਕਾਰਜ ਸਵਾਰਦੇ, ਬੰਦਾ ਬੰਦੇ ਦਾ ਕੁਛ ਨਹੀਂ ਕਰ ਸਕਦਾ, ਉਹ ਆਪ ਹੀ ਕਰਦਾ। ਮੇਰੇ ਤੋਂ ਵੱਡੀ ਸੇਵਾ ਤੁਸੀਂ ਕਰ ਗਏ ਜੇ, ਤੁਸੀਂ ਇੰਨੀ ਗਰਮੀ 'ਚ ਉੱਥੋਂ ਆਏ ਜੇ, ਤੇ ਤੁਸੀਂ ਆ ਜਿਹੜੀ ਸੇਵਾ ਖੱਟ ਕੇ ਚੱਲੇ ਜੇ, ਤੁਹਾਨੂੰ ਰਾਤ ਨੂੰ ਸੁੱਖ ਦੀ ਨੀਂਦ ਆਉਣੀ, ਸਕੂਨ ਮਿਲਣਾ।
ਅੱਛਾ ਸੋਨੂੰ ਭਾਜੀ, ਇੱਕ ਪਾਸੇ ਇਹ ਵੀ ਹੈ ਜਿੱਥੇ ਲੋਕ ਵਿਆਹਾਂ 'ਤੇ ਲੱਖਾਂ ਕਰੋੜਾਂ ਖਰਚ ਦਿੰਦੇ ਆ, ਪਰ ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਕੋਲ ਘਰੋਂ ਧੀ ਤੋਰਨ ਨੂੰ ਪੈਸਾ ਨਹੀਂ ਹੈ, ਚੁੰਨੀ ਚੜਾਵਾ ਤੱਕ ਕਰਨ ਪੈਸਾ ਨਹੀਂ ਹੈ। ਆਪਾਂ ਗੁਰੂ ਸਾਹਿਬ ਦੇ ਕਹੇ ਹੋਏ ਰਾਹ 'ਤੇ ਜ਼ਰੂਰ ਚੱਲਦੇ, ਆਪਣੀ ਕਿਰਤ ਕਮਾਈ 'ਚੋਂ ਦਸਵੰਧ ਕੱਢਦੇ ਹਾਂ, ਗੁਰੂ ਦੇ ਲੇਖੇ ਲਾਉਂਦੇ ਹਾਂ, ਪਰ ਜੇਕਰ ਕਿਤੇ ਲੱਗਦਾ ਨਹੀਂ ਜੇਕਰ ਕਿਤੇ ਲੰਗਰ ਲੱਗ ਰਹੇ ਆ ਜਾਂ ਅਜਿਹੀਆਂ ਸੇਵਾ ਹੋ ਰਹੀਆਂ, ਪਰ ਸਭ ਤੋਂ ਵੱਡੀ ਇਹ ਕੰਨਿਆ ਦੀ ਸੇਵਾ ਆ, ਜੇਕਰ ਇਹ ਖੱਟੀ ਜਾਵੇ ਤਾਂ ਇਸ ਤੋਂ ਵੱਡੀ ਕੋਈ ਸੇਵਾ ਨਹੀਂ।
ਭਾਜੀ ਤਾਂ ਹੀ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਦੁਨੀਆ ਯਾਦ ਕਰਦੀ ਆ। ਉਹਦੇ ਰਾਜ 'ਚ ਸਭ ਨੂੰ ਇੱਕ ਨਿਗਾਹ ਨਾਲ ਵੇਖਿਆ ਜਾਂਦਾ ਸੀਗਾ, ਉਹ ਕਿਸੇ ਨਾਲ ਈਰਖਾਬਾਜੀ ਨਹੀਂ ਰੱਖਦਾ, ਆਪਣੀ ਪ੍ਰਜਾ ਦਾ ਸੋਚਦਾ ਸੀਗਾ। ਤੇ ਅੱਜ ਦੇ ਜਿਹੜੇ ਹੁਕਮਰਾਨ ਨੇ ਉਹ ਆਪਣਾ ਸੋਚਦੇ ਨੇ, ਅੱਜ ਦੀਆਂ ਸਰਕਾਰਾਂ ਜਿਹੜਾ ਆਪਣਾ ਸੋਚਦੀਆਂ, ਉਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਤੇ ਇਸ ਕਰਕੇ ਜਿਹੜਾ ਵਾ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਪੁਰਖਿਆਂ ਦੇ ਦੱਸੇ ਰਾਸਤੇ 'ਤੇ ਚੱਲੀਏ ਔਰ ਜਿੰਨਾ ਕਿਸੇ ਦਾ ਕਰ ਸਕਦੇ ਹਾਂ ਭਲਾ ਕਰਿਆ ਕਰੀਏ। ਇਹ ਪਰਮਾਤਮਾ ਨੇ ਜਨਮ ਇੱਦਾਂ ਨਹੀਂ ਦਿੱਤਾ, ਇਹਨੂੰ ਇੱਦਾਂ ਨਾ ਗਵਾਈਏ, ਆਪਾਂ ਇਸ ਜਨਮ ਨੂੰ ਸਫਲਾ ਬਣਾਈਏ। ਮੈਂ ਤਾਂ ਹਰ ਮਹੀਨੇ ਅਨੰਦਪੁਰ ਜਾ ਕੇ ਗੁਰੂ ਗੜ੍ਹ ਝੋਲੀ ਅੱਡ ਕੇ ਖੁਸ਼ੀਆਂ ਲਿਆਉਣਾ, ਉਹ ਝੋਲੀ ਭਰ ਕੇ ਲਿਆਈ ਦੀ, ਉਹ ਵੰਡ ਦਈ ਦੀ, ਫਿਰ ਜਦੋਂ ਮੁੱਕਦੀਆਂ ਫਿਰ ਲਿਆਈ ਦੀਆਂ। ਇਸ ਕਰਕੇ ਅਸੀਸਾਂ ਲੈ ਕੇ ਜਾਇਆ ਕਰੋ। ਗੁਰੂ ਨੇ ਸਾਨੂੰ ਜਿਹੜਾ ਮਾਰਗ ਦੱਸਿਆ ਵਾ ਸਰਬੱਤ ਦਾ ਭਲਾ ਮੰਗਣਾ ਸੀ। ਜਦੋਂ ਆਪਾਂ ਕਹਿੰਦੇ ਨਾ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬ, ਉਹਦੇ ਭਲੇ 'ਚ ਸਾਡਾ ਭਲਾ, ਸਭ ਦਾ ਭਲਾ ਮੰਗਿਆ ਕਰੋ ਔਰ ਜਿੰਨੇ ਜੋਗੇ ਯੋਗਦਾਨ ਪਾਇਆ ਕਰੋ। ਹੁਣ ਇਹ ਭਰਾ ਦਾ ਇਲਾਜ ਵੀ ਕਰਵਾਉਣਾ ਵਾ, NRI ਵੀਰਾਂ ਨੂੰ ਮੈਂ ਬੇਨਤੀ ਵੀ ਕਰਨੀ ਆ ਕਿ ਭਰਾਓ ਤੁਹਾਡੇ ਰਿਸ਼ਤੇਦਾਰ ਵੀਰ ਭਰਾ ਜਿਹੜੇ ਹੈਗੇ ਤੁਸੀਂ ਆਪ ਉੱਥੇ ਆਇਓ ਤੇ ਜਿਹੜੇ ਕੋਈ ਪਰਿਵਾਰ ਦੇ ਮੈਂਬਰ ਉਹਨਾਂ ਨੂੰ ਭੇਜਿਓ। ਆਪਾਂ ਗੁਰੂ ਘਰਾਂ 'ਚ ਸੋਨਾ ਲਵਾਉਂਦੇ, ਮਾਰਬਲ ਲਵਾਉਂਦੇ ਹਾਂ, ਹੋਰ ਕਈ ਚੜ੍ਹਾਵੇ ਚੜ੍ਹਾਉਂਦੇ ਹਾਂ, ਤੇ ਉਹ SGPC 'ਤੇ ਰੱਜੀ ਪੁੱਜੀ ਉਹਨਾਂ ਨੂੰ ਰਜਾਉਣ ਦਾ ਫਾਇਦਾ ਕਿ ਗਰੀਬ ਦੀ ਮੱਤ ਤੇ ਕਰਦੇ ਨਹੀਂ।
ਤੇ ਆਪਾਂ ਆਪ ਹੀ ਇਹ ਦਸਵੰਧ ਪਾਇਆ ਕਰੀਏ ਤੇ ਪਰਿਵਾਰ ਦੀ ਮਦਦ ਆਪਾਂ ਆਪ ਕਰੀਏ ਤੇ ਆਪਣੇ ਰਿਸ਼ਤੇਦਾਰ, ਵੀਰ ਭਰਾ ਜਿਹੜੇ ਵੀ ਤੁਹਾਡੇ ਹੈਗੇ, ਉਹਨਾਂ ਨੂੰ ਭੇਜੋ ਤੇ ਇਹਨਾਂ ਦੀ ਮਦਦ ਕਰੀਏ।
ਸਭ ਤੋਂ ਪਹਿਲਾਂ ਵੀਰ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਧੀ ਦਾ ਵਿਆਹ ਆ, ਘਰ 'ਚ ਖੁਸ਼ੀਆਂ ਹੁਣ, ਸਾਰੇ ਵੀਰ ਪਹੁੰਚੇ ਤੁਹਾਡੇ ਕੋਲ।
ਹਾਂਜੀ ਹਾਂਜੀ ਵੀਰ ਜੀ, ਬਹੁਤ ਮਨ ਖੁਸ਼ ਹੋਇਆ ਵੀਰ ਜੀ, ਵੀਰਾਂ ਭਰਾਵਾਂ ਵੱਲ ਵੇਖ ਕੇ ਵੀਰ ਜੀ ਬਹੁਤ ਜ਼ਿਆਦਾ ਮਨ ਖੁਸ਼ ਹੈ। ਬਾਬਾ ਦੀਪ ਸਿੰਘ ਇਸ ਤਰ੍ਹਾਂ ਹੀ ਇਹਨਾਂ ਨੂੰ ਬਾਬਾ ਦੀਪ ਸਿੰਘ ਤਰੱਕੀਆਂ ਦਿੰਦਾ ਰਹੇ, ਬਖਸ਼ਦਾ ਰਹੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ ਵੀਰ ਜੀ।
ਤੇ ਤੁਹਾਡਾ ਇਲਾਜ ਹੋਣਾ ਵੀ ਬਾਕੀ ਵੀਰ ਉਹਨਾਂ ਨੇ ਕਿਹਾ ਕਿ ਆਪਾਂ ਜਿਹੜਾ ਤੁਹਾਡਾ ਕਾਰਡ ਬਣਿਆ 5 ਲੱਖ ਰੁਪਏ ਦਾ ਸਰਕਾਰੀ ਕਾਰਡ, ਉਹਦੇ ਤੇ ਆਪਾਂ ਤੁਹਾਡਾ ਇਲਾਜ ਵੀ ਕਰਾਵਾਂਗੇ, ਜੋ NRI ਭਰਾਵਾਂ ਕੋਲੋਂ ਬਣਦੀ ਮਦਦ ਹੈ ਉਹ ਵੀ ਕੀਤੀ ਜਾਏਗੀ ਜੀ।
ਹਾਂਜੀ ਵੀਰ ਜੀ, ਮੈਂ 8 ਸਾਲ ਹੋ ਗਏ ਵੀਰ ਜੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਆਪਣਾ ਘਰ ਵੀ ਵੇਚ ਗਿਆ ਵੀਰ ਜੀ। ਹੁਣ ਮੈਂ ਕਿਰਾਏ 'ਤੇ ਬੈਠਾ, 6 ਮਹੀਨਿਆਂ ਦਾ ਕਿਰਾਇਆ ਵੀ ਦੇਣ ਵਾਲਾ ਵੀਰ ਜੀ। ਕਿਰਾਏਦਾਰ ਵੀ ਬਹੁਤ ਤੰਗ ਕਰਦੇ ਹੁਣ ਵੀਰ ਜੀ, ਕੋਈ ਇੱਕ ਮਹੀਨੇ ਦਾ ਨਹੀਂ ਵੀਰ ਜੀ ਜਰਦਾ, ਸਾਨੂੰ 6 ਮਹੀਨਿਆਂ ਦਾ ਕਿਰਾਇਆ ਦੇਣ ਵਾਲਾ ਵਾ।
ਕੋਈ ਗੱਲ ਨਹੀਂ, ਬਾਕੀ ਵੀਰ ਖੜ੍ਹੇ ਤੁਹਾਡੇ ਨਾਲ, ਸਾਰੇ ਵੀਰ ਖੜਨਗੇ।
ਉੱਧਰੋਂ ਕੁੜੀ ਦਾ ਵਿਆਹ ਹੈ।
ਸੋ ਪੰਜਾਬੀਓ, ਅਪੀਲ ਆ, ਜੇਕਰ ਅੱਜ ਇੰਨਾ ਕੁ ਕੀਤਾ ਆ ਤੇ ਆਪਾਂ ਇਹ ਭਰਾ ਦਾ ਇਲਾਜ ਵੀ ਆਪਾਂ ਜ਼ਰੂਰ ਕਰਾਈਏ, ਤਾਂ ਜੋ ਜਿਹੜੇ ਪਰਿਵਾਰ 'ਚ ਛੋਟੇ ਬੱਚੇ ਨੇ ਇਹਨਾਂ ਦੇ, ਉਹਨਾਂ ਨੂੰ ਇੱਕ ਚੰਗਾ ਪੜ੍ਹਾ ਲਿਖਾ ਕੇ ਇੱਕ ਵਧੀਆ ਨੌਕਰੀ, ਵਧੀਆ ਕਮਾ ਕੇ ਆਪਣਾ ਘਰ ਚਲਾ ਸਕਣ ਅਤੇ ਇੱਕ ਆਪਣਾ ਘਰ ਖਰੀਦ ਸਕਣ, ਇੱਦਾਂ ਕਿਰਾਏ 'ਤੇ ਧੱਕੇ ਨਾ ਖਾਣੇ ਪੈਣ। ਸੋ ਪੰਜਾਬੀਓ, ਤੁਹਾਡੇ ਸਾਥ ਦੀ ਲੋੜ ਆ, ਇਹ ਪਰਿਵਾਰ ਅਜਿਹੇ ਜੋ ਹੁੰਦੇ ਨੇ ਉਹਨਾਂ ਨਾਲ ਜ਼ਰੂਰ ਖੜਿਆ ਕਰੋ। ਮੈਨੂੰ ਦਿਓ ਇਜਾਜ਼ਤ, Scroll Punjab ਦੇ ਲਈ ਸਿਮਰਦੀਪ ਸਿੰਘ, ਤਰਨਤਾਰਨ।